ਸਤਿ ਸ਼੍ਰੀ ਅਕਾਲ ਜੀ, ਇੱਕ ਜ਼ਰੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਆ। ਬਿਲਕੁਲ ਬਾਰਡਰ ਦੇ ਕੰਢੇ ਦੇ ਉੱਤੇ ਇੱਕ ਪਿੰਡ ਆ ਨਵਾਂ ਜਮਸ਼ੇਰ, ਉੱਥੇ ਇਲੀਗਲ ਮਾਈਨਿੰਗ ਚੱਲ ਰਹੀ ਸੀ। ਕੱਲ ਜਦੋਂ ਅਸੀਂ ਸ਼ਾਮ ਨੂੰ ਗਏ ਆ ਤਾਂ ਅਸੀਂ ਉੱਥੇ ਨਵਾਂ ਹੀ ਵਾਕਿਆ ਦੇਖਿਆ। ਪਿੰਡ ਵਾਸੀਆਂ ਦਾ ਕਹਿਣਾ ਗਾ ਵੀ ਪੰਜਾਬ ਸਰਕਾਰ ਜਾਂ ਮੌਜੂਦਾ ਜਿਹੜੀ ਵਿਧਾਇਕ ਦੀ ਛਤਰ ਛਾਇਆ ਦੇ ਹੇਠ ਉੱਥੇ ਮਾਈਨਿੰਗ ਚੱਲ ਰਹੀ ਆ ਤੇ ਉਹਦੇ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਇੱਕ ਜਿਹੜਾ ਹੈਗਾ ਆਪਾਂ ਕਹਿ ਦਈਏ ਬੰਨ ਆ, ਤੇ ਬੰਨ ਤੋਂ ਇਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਤੇ ਜਿਹੜਾ ਸੇਮ ਨਾਲ ਉਹ ਪਾਣੀ ਦੂਜੇ ਪਾਸੇ ਵੀ ਆ ਰਿਹਾ। ਸੋ ਇੱਕ ਵੱਡੀ ਨਲਾਇਕੀ ਆ। ਜ਼ਿਲ੍ਹਾ ਫਿਰੋਜ਼ਪੁਰ, ਹਲਕਾ ਸ਼ਹਿਰੀ ਦੇ ਵਿੱਚ ਨਵਾਂ ਜਮਸ਼ੇਰ ਪਿੰਡ ਪੈਂਦਾ ਗਾ। ਸ਼ਾਮ ਨੂੰ ਅਸੀਂ ਉੱਥੇ ਰਿਪੋਰਟ ਕੀਤੀ ਹੈ, ਉਹ ਰਿਪੋਰਟ ਤੁਸੀਂ ਸਾਡੇ ਚੈਨਲ ਤੇ ਵੀ ਦੇਖ ਸਕਦੇ ਹੋ। ਪਰ ਇਹ ਜੱਗੋ ਤੇਰ੍ਹਵੀਂ ਗੱਲ ਆ ਵੀ ਇੰਨੇ ਹਾਲਾਤਾਂ ਦੇ ਵਿੱਚ ਜੇ ਮਾਈਨਿੰਗ ਹੋ ਰਹੀ ਆ, ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ। ਤੇ ਇੱਕ ਹੋਰ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ, ਜਦੋਂ ਪਿੰਡ ਵਾਸੀ ਬੰਨ ਲਈ ਮਿੱਟੀ ਲੈਣ ਗਏ ਮਾਈਨਿੰਗ ਵਾਲੀ ਜਗ੍ਹਾ ਤੋਂ, ਤਾਂ ਉਹਨਾਂ ਨੇ ਉਹਨਾਂ ਨੂੰ ਭਜਾ ਦਿੱਤਾ। ਮਤਲਬ ਉਹ ਮਿੱਟੀ ਵੀ ਨਹੀਂ ਦੇ ਰਹੇ, ਹੈਲਪ ਵੀ ਨਹੀਂ ਕਰ ਰਹੇ। ਤਾਂ ਇਹ ਕਿਹੋ ਜਿਹੀ ਗੱਲਬਾਤ ਹੋ ਰਹੀ ਹੈ, ਤੁਸੀਂ ਆਪ ਦੇਖ ਸਕਦੇ ਹੋ। ਇਸ ਵਕਤ ਜੇ ਮੈਂ ਮੌਜੂਦਾ ਗੱਲਬਾਤ ਕਰਾਂ, ਅਸੀਂ ਬਣਾ ਵਾਲੀ ਇੱਥੇ ਪਿੰਡ ਮੌਜੂਦ ਆ, ਇੱਧਰ ਹੋ ਜਾ ਸੁਖਵੰਤ, ਬਣਾ ਵਾਲੀ ਪਿੰਡ ਮੌਜੂਦ ਆ। ਇੱਥੇ ਚਾਰ ਬੋਟਾਂ ਆਈਆਂ ਗੀਆਂ, ਬਾਈ ਮਨਜੋਤ ਹੋਣੇ ਜਿਹੜੇ ਗੜਦੀਵਾਲ ਤੋਂ ਨੇ, ਉਹ ਲੈ ਕੇ ਆਏ ਨੇ। ਇੱਥੇ ਇਹ ਸੇਵਾ ਚੱਲੂਗੀ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਬੈਕਾਂ ਦੇ ਵਿੱਚ ਰਹਿੰਦੇ ਆ ਜਾਂ ਇੱਧਰਲੇ ਪਿੰਡਾਂ ਦੇ ਵਿੱਚ ਨਿਹਾਲਾ ਲਵੇਰਾ, ਉਹਨਾਂ ਨੂੰ ਹਜੇ ਜਿਹੜਾ ਹੈਗਾ ਜ਼ਰੂਰਤ ਆ, ਸਾਜੋ ਸਮਾਨ ਦੀ ਜ਼ਰੂਰਤ ਆ। ਕੁਝ ਬਜ਼ੁਰਗ ਨੇ, ਬਿਮਾਰ ਨੇ, ਉਹਨਾਂ ਨੂੰ ਦਵਾਈਆਂ ਦੀ ਜ਼ਰੂਰਤ ਆ ਤੇ ਜਿਹੜਾ ਮਾਲ ਡੰਗਰ ਆ, ਉਹਨਾਂ ਨੂੰ ਆਪਾਂ ਕਹਿ ਦਈਏ ਹਰੇ ਚਾਰੇ ਦੀ ਲੋੜ ਆ, ਕਿਉਂਕਿ ਜਿਹੜੀਆਂ NDRF ਦੀਆਂ ਬੋਟਾਂ ਲੱਗੀਆਂ ਗਈਆਂ ਜਾਂ ਆਪਾਂ ਗੱਲ ਕਰ ਲਈਏ ਵੀ ਜਿਹੜੀਆਂ ਸਰਕਾਰ ਦੀਆਂ ਆਰਮੀ ਦੀਆਂ ਬੋਟਾਂ ਲੱਗੀਆਂ, ਉਹਨਾਂ ਨੇ ਸਾਫ਼-ਸਾਫ਼ ਇਹ ਕਹਿ ਦਿੱਤਾ ਵੀ ਉਹ ਬੋਟਾਂ ਗੀਆਂ ਕਮਰਸ਼ੀਅਲ ਲਈ ਯੂਜ਼ ਨਹੀਂ ਕਰ ਸਕਦੇ, ਉਹਦੇ 'ਚ ਅਸੀਂ ਸਮਾਨ ਨਹੀਂ ਲਿਆ ਸਕਦੇ, ਨਾ ਲੈ ਕੇ ਆ ਸਕਦੇ ਆ, ਉਹ ਸਿਰਫ ਰੈਸਕਿਊ ਕਰਨ ਲਈ ਹੈ। ਕੱਲ ਵੀ ਇਸ ਚੀਜ਼ ਨੂੰ ਲੈ ਕੇ ਇੱਥੇ ਬਹੁਤ ਜ਼ਿਆਦਾ ਹੜਬੜਾਹਟ ਚੱਲੀ, ਪਰ ਹੁਣ ਚਾਰ ਬੋਟਾਂ ਇੱਥੋਂ ਆ ਗਈਆਂ ਗੀਆਂ। ਪਹਿਲਾਂ ਇਹਨਾਂ ਨੇ ਡੇਰਾ ਬਾਬਾ ਨਾਨਕ, ਦੀਨਾ ਨਗਰ, ਉਧਰ ਸਾਰੇ ਸੇਵਾ ਕੀਤੀ ਆ। ਹੁਣ ਇੱਥੇ ਬਾਈ ਹੋਣੇ ਚਾਰ ਬੋਟਾਂ ਲੈ ਕੇ ਆਏ, ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਗੜਦੀਵਾਲ ਤੋਂ। ਇਹਨਾਂ ਦੀ ਬਹੁਤ ਵੱਡੀ ਸੇਵਾ ਜੀ ਨੌਜਵਾਨਾਂ ਦੀ। ਸੋ ਇਹ ਬੋਟਾਂ ਹੁਣ ਪਾਣੀ ਦੇ ਵਿੱਚ ਉਤਾਰਨਗੇ। ਚਾਰ ਬੋਟਾਂ ਤੇ ਉਹ ਅਲੱਗ-ਅਲੱਗ ਦਿਸ਼ਾਵਾਂ 'ਚ ਜਾ ਕੇ ਇੱਕ-ਇੱਕ ਬੰਦਾ ਅਸੀਂ ਨਾਲ ਪਿੰਡਾਂ ਦਾ ਕੈਰੀ ਕਰਾਂਗੇ। ਜਿੱਥੇ ਇੱਥੇ ਲੋੜ ਆ ਜਿਹੜੀ ਜਿਹੜੀ ਚੀਜ਼ ਦੀ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਹੋਰ ਜਿਹੜੀ ਅਪਡੇਟ ਹੋਊਗੀ, ਅਸੀਂ ਨਾਲ ਦੀ ਨਾਲ ਤੁਹਾਨੂੰ ਦਿੰਦੇ ਰਹਾਂਗੇ। ਪਰ ਸਾਡੀ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਜਿੱਥੇ ਇਲੀਗਲ ਮਾਈਨਿੰਗ ਹੋ ਰਹੀ ਆ ਇਹ ਹਾਲਾਤਾਂ ਦੇ ਵਿੱਚ, ਤਾਂ ਉਹਨੂੰ ਰੋਕਿਆ ਜਾਵੇ, ਉਹਨੂੰ ਨਕੇਲ ਪਾਈ ਜਾਵੇ। ਜਿਹੜੀ ਸਾਰੀ ਰਿਪੋਰਟ ਆ, ਉਹ ਤੁਸੀਂ ਸਾਡੇ ਚੈਨਲ ਦੇ ਉੱਤੇ ਟਾਕ ਵਿਦ ਰਤਨ ਦੇ ਉੱਤੇ ਦੇਖ ਸਕਦੇ ਹੋ ਵੀ ਕਿਵੇਂ ਲੋਕਾਂ ਨੇ ਆਪਣਾ ਜਿਹੜਾ ਹੈਗਾ ਦੁੱਖੜਾ ਉਹ ਰੋਇਆ ਹੈਗਾ ਮਾਈਨਿੰਗ ਨੂੰ ਲੈ ਕੇ। ਤੇ ਉਹਦੇ 'ਚ ਸਾਫ਼ ਤਸਵੀਰਾਂ ਗੀਆਂ ਵੀ ਇੱਕ ਪਾਸੇ ਕਿਵੇਂ ਸੇਮ ਪੈ ਰਹੀ ਆ, ਦੂਜੇ ਵਿਚਾਲੇ ਜਿਹੜਾ ਹੈਗਾ ਉਹ ਪੱਕਾ ਬੰਨ੍ਹ ਆ ਤੇ ਇਧਰਲੇ ਪਾਸੇ ਜਿਹੜੀਆਂ ਫਸਲਾਂ ਤਹਿਸ ਨਹਿਸ ਕਰਤੀਆਂ 15-15 ਫੁੱਟ ਜਿਹੜਾ ਪਾਣੀ ਆ ਤੇ 500 ਮੀਟਰ ਤੋਂ ਵੀ ਘੱਟ ਮਤਲਬ ਡਿਸਟੈਂਸ ਦੇ ਉੱਤੇ ਮਾਈਨਿੰਗ ਹੋ ਰਹੀ ਆ। ਸੋ ਇਹ ਬਿਲਕੁਲ ਧਰਾਤਲ ਦੀ ਸੱਚਾਈ ਆ। ਇਹ ਕੋਈ ਜਾ ਕੇ ਉੱਥੇ ਫੈਕਟ ਚੈੱਕ ਵੀ ਕਰ ਸਕਦਾ, ਉਹ ਪਿੰਡ ਦੇ ਲੋਕਾਂ ਨੂੰ ਵੀ ਪੁੱਛ ਸਕਦਾ। ਮਤਲਬ ਪਿੰਡ ਦੇ ਲੋਕ ਉੱਥੇ ਬਾਰ-ਬਾਰ, ਹਾਲਾਂਕਿ ਫਲੱਡ, ਹੁਣ ਤਾਂ ਫਲੱਡ ਆ ਗਿਆ ਨਾ, ਫਲੱਡ ਤੋਂ ਪਹਿਲਾਂ ਵੀ ਇਹ ਰੌਲਾ ਪਾ ਰਹੇ ਸੀ ਲੋਕ ਵੀ ਜਿਹੜੀ ਇਹ ਇਲੀਗਲ ਮਾਈਨਿੰਗ ਹੈ ਕਿੰਨੀ ਖਤਰਨਾਕ ਹੋ ਰਹੀ ਹੈ, ਤੇ ਉਹ ਵੀ ਬਿਲਕੁਲ ਆਪਾਂ ਕਹਿ ਦਈਏ ਵੀ ਉਸ ਬੰਨਾਂ ਦੇ ਨੇੜੇ ਵੀ ਜਿੱਥੇ ਪਾਣੀ ਆਉਣ ਦਾ ਡਰ ਆ, ਤੇ ਪਾਣੀ ਆ ਗਿਆ। ਤੇ ਹੁਣ ਤੁਸੀਂ ਆਪ ਦੇਖ ਸਕਦੇ ਹੋ ਸੇਮ ਆ, ਪਾਣੀ ਰਿਸ ਰਿਹਾ ਦੂਜੇ ਪਾਸੇ। ਤਾਂ ਇਹ ਜਿਹੇ ਹਾਲਾਤ ਨੇ। ਹੋਰ ਅਪਡੇਟ ਹੋਈ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਜੀ।